ਭੱਟੀ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਜਿਹੜੀ ਜ਼ਮੀਰ ਦੀ ਗੱਲ ਹੁੰਦੀ ਹੈ, ਜ਼ਮੀਰ ਹੁੰਦੀ ਕੀ ਹੈ, ਕਦੋਂ ਮਰਦੀ ਹੈ, ਕਿਵੇਂ ਮਰਦੀ ਹੈ? ਜਦੋਂ ਕੋਈ ਬੰਦਾ ਤੁਹਾਡੇ ਨਾਲ ਖੜਾ ਰਹਿੰਦਾ ਹੈ ਉਹੀ ਜ਼ਮੀਰਾਂ ਵਾਲੇ ਚੰਗੇ ਹੁੰਦੇ ਨੇ, ਜਦੋਂ ਤੁਹਾਡੇ ਖਿਲਾਫ ਹੋ ਜਾਂਦੇ ਨੇ ਤਾਂ ਉਹ ਜ਼ਮੀਰ ਜਿਹੜੀ ਹੈ ਉਹ ਮਰ ਜਾਂਦੀ ਹੈ। ਇਹ ਜ਼ਮੀਰ ਦਾ ਕਨਸੈਪਟ ਕੀ ਹੈ, ਕਿਉਂਕਿ ਤੁਸੀਂ ਸੋਸ਼ੀਓਲੋਜੀ ਨੂੰ ਚੰਗੀ ਤਰ੍ਹਾਂ ਸਮਝਦੇ ਹੋ।
ਸੁਰਿੰਦਰਪਾਲ ਜੀ, ਤੁਸੀਂ ਸਵਾਲ ਬੜਾ ਔਖਾ ਕਰਤਾ ਹੈ ਕਿਉਂਕਿ ਇਹਦਾ ਜਵਾਬ ਅੱਜ ਤੱਕ ਵੀ ਨਹੀਂ ਮਿਲਿਆ। ਸਾਰੇ ਧਰਮ ਵੀ ਇਸੇ ਦੀ ਖੋਜ 'ਚ ਲੱਗੇ ਹੋਏ ਨੇ ਕਿ ਆਖਰਕਾਰ ਐਸੀ ਕੀ ਚੀਜ਼ ਹੈ ਬੰਦੇ ਦੇ ਅੰਦਰ ਜਿਹਨੂੰ ਅਸੀਂ ਜ਼ਮੀਰ ਕਹਿੰਦੇ ਹਾਂ। ਈਵਨ ਕਮਿਊਨਿਸਟ ਵੀ ਕੌਨਸ਼ੀਅੰਸ ਲਫ਼ਜ਼ ਦੇ ਲਈ ਵਰਤਦੇ ਸੀਗੇ। ਮਤਲਬ ਜਿਹੜੀ ਨੈਤਿਕਤਾ ਹੈ ਸਾਡੇ ਅੰਦਰ, ਸਮਾਜ ਰਾਹੀਂ, ਸੱਭਿਆਚਾਰ ਰਾਹੀਂ ਜਿਹੜੀ ਅੰਦਰ ਸਾਡੀਆਂ ਨੈਤਿਕ ਵੈਲਿਊਜ਼ ਨੇ, ਜਿਹੜੀਆਂ ਸਾਡੇ ਸਰੀਰ ਤੋਂ ਵੀ ਵੱਡੀਆਂ ਨੇ, ਸਾਡੇ ਮਨ ਤੋਂ ਵੀ ਵੱਡੀਆਂ ਨੇ, ਅਸੀਂ ਜਦੋਂ ਉਹਦਾ ਕਹਿਣਾ ਮੰਨਦੇ ਹਾਂ ਉਹਨੂੰ ਜ਼ਮੀਰ ਕਿਹਾ ਜਾਂਦਾ। ਜਿਹੜੀ ਕਿ ਉਹ ਇਕੱਲਿਆਂ ਦੀ ਸਾਡੀ ਨਹੀਂ ਹੁੰਦੀ, ਉਹਨੂੰ ਅੱਜ ਕੱਲ੍ਹ ਸਾਇੰਟੀਫਿਕ ਟਰਮੀਨੋਲੋਜੀ ਕੌਨਸ਼ੀਅਸਨੈਸ ਵੀ ਕਹਿ ਦਿੰਦੇ ਨੇ। ਉਹ ਇਹ ਹੈ ਕਿ ਉਹ ਮੈਂ ਇਕੱਲਾ ਨਹੀਂ ਹਾਂ, ਤੁਸੀਂ ਇਕੱਲੇ ਨਹੀਂ ਹੋ, ਆਪਣੀ ਜਿਹੜੀ ਸਾਂਝੀ ਇੱਕ ਮਤਲਬ ਕਹਿ ਲਓ ਸਾਂਝੀ ਵਾਲਤਾ ਦੀ ਜਿਹੜੀ ਭਾਵਨਾ ਹੈ ਸਾਡੇ ਅੰਦਰ, ਜਾਂ ਮਨੁੱਖਤਾ ਦੀ ਭਾਵਨਾ, ਇਨਸਾਨੀਅਤ ਦੀ ਭਾਵਨਾ, ਜਾਂ ਜਿਹਨੂੰ ਰੂਹਾਨੀਅਤ ਵੀ ਕਹਿ ਦਿੰਦੇ ਨੇ ਕਈ ਵਾਰੀ, ਉਹ ਜ਼ਮੀਰ ਹੈ ਅਸਲ ਦੇ ਵਿੱਚ, ਜਿਹਦੇ 'ਚ ਮੈਟਰ ਨਹੀਂ ਕਰਦੀ ਦੁਨੀਆ। ਜ਼ਮੀਰ ਦਾ ਮਤਲਬ ਮਸਲਾ ਜਦੋਂ ਵੀ ਕਿਤੇ ਦੇਖੋ, ਜਫਰਨਾਮਾ ਗੁਰੂ ਗੋਬਿੰਦ ਸਿੰਘ ਜੀ ਨੇ ਲਿਖਿਆ, ਉਹ ਔਰੰਗਜ਼ੇਬ ਦੀ ਕਹਿੰਦੇ ਨੇ ਜ਼ਮੀਰ ਜਗਾਉਣ ਦੇ ਲਈ ਲਿਖਿਆ ਸੀਗਾ। ਉਹਨਾਂ ਨੇ ਕਿਹਾ ਵੀ ਤੈਨੂੰ ਸਭ ਕੁਝ ਦਿੱਤਾ ਖੁਦਾ ਨੇ ਜਿਹੜਾ ਦੇਣ ਵਾਲਾ ਹੈ, ਪਰ ਤੂੰ ਝੂਠਾ ਹੈ, ਤੂੰ ਉਹਦੇ ਤੇ ਵੀ ਨਹੀਂ ਖੜਾ। ਜਿਹੜੀ ਗੱਲ ਤੂੰ ਕਲੇਮ ਕਰ ਰਿਹਾ, ਜਿਹੜੇ ਧਰਮ ਦੀ ਗੱਲ ਕਰ ਰਿਹਾ, ਤੂੰ ਉਹ ਧਰਮ ਤੋਂ ਵੀ ਗਿਰ ਗਿਆ ਅਸਲ ਦੇ ਵਿੱਚ। ਸੋ ਜ਼ਮੀਰ ਅਸੀਂ ਜਦੋਂ ਕਹਿੰਦੇ ਹਾਂ, ਆਮ ਤੌਰ ਤੇ ਕੀ ਹੈ ਕਿ ਅਸੀਂ ਜਿਹੜੇ ਸਾਡੇ ਸਿਆਸਤਦਾਨ ਨੇ, ਜਿਹੜੀ ਇਸ ਪ੍ਰਸੰਗ 'ਚ ਗੱਲ ਹੋ ਰਹੀ ਹੈ, ਅਸੀਂ ਈਗੋ ਨੂੰ ਜ਼ਮੀਰ ਕਹਿ ਦਿੰਦੇ ਹਾਂ ਕਿ ਮੈਂ ਤਾਂ ਠੀਕ ਹਾਂ, ਦੂਜੇ ਗਲਤ ਨੇ। ਪਰ ਦੂਜਿਆਂ ਨੂੰ ਅਸੀਂ ਗਲਤ ਸਾਬਤ ਕਰਨ ਦੇ ਲਈ ਇਹ ਬਹੁਤ ਸਾਰਾ ਐਵੀਡੈਂਸ ਇਕੱਠਾ ਕਰ ਲਿਆ ਉਹਨੇ, ਜਿਹੜਾ ਅਕਸਰ ਸਾਡੇ ਖਿਲਾਫ ਵੀ ਹੁੰਦਾ ਹੈ। ਜਦੋਂ ਸਾਡੇ ਖਿਲਾਫ ਕਿਤੇ ਆਉਂਦਾ ਹੈ ਤਾਂ ਅਸੀਂ ਉਹਨੂੰ ਫਿਰ ਡਿਫੈਂਸਿਵ ਹੋ ਜਾਂਦੇ ਹਾਂ, ਅਸੀਂ ਕਹਿੰਦੇ ਹਾਂ ਕਿ ਨਹੀਂ ਜੀ, ਮੇਰੇ ਤੋਂ ਤਾਂ ਭੁੱਲ ਹੋਈ ਹੈ, ਦੂਜੇ ਨੇ ਜਾਣਬੁੱਝ ਕੇ ਕਰੀ ਹੈ। ਸੋ ਇਹ ਜਿਹੜਾ ਮੌਜੂਦਾ ਪ੍ਰਸੰਗ ਹੈ, ਜੇ ਦੇਖੋ ਜਿਹੜੀ ਸਿੱਖੀ ਦੇ ਵਿੱਚ ਜ਼ਮੀਰ ਦਾ ਕਨਸੈਪਟ ਹੈ, ਸਿੱਖੀ ਦੇ ਵਿੱਚ ਦੋ ਹੀ ਲਫ਼ਜ਼ ਵਰਤੇ ਗਏ ਨੇ ਗੁਰੂਆਂ ਵੱਲੋਂ ਸਾਰੀ ਗੁਰਬਾਣੀ 'ਚ, ਇੱਕ ਮਨਮੁਖਤਾ ਹੈ, ਇੱਕ ਗੁਰਮੁਖਤਾ ਹੈ। ਮਨਮੁਖਤਾ ਉਹ ਹੈ ਕਿ ਜਿਹੜੀ ਹਉਮੈ ਨੂੰ ਪੱਠੇ ਪਾਉਂਦੀ ਹੈ। ਹਉਮੈ ਨੂੰ ਜਦੋਂ ਮੈਂ ਮੈਂ ਕਰਦਾ, ਮੈਂ ਆਪਣੇ ਸਰੀਰ ਨੂੰ ਮੈਂ ਸਮਝ ਲਿਆ, ਆਪਣੀ ਮੈਂ ਸਟੋਰੀ ਨੂੰ ਮੈਂ ਸਮਝ ਲਿਆ, ਆਪਣੀ ਜਾਇਦਾਦ ਨੂੰ ਮੈਂ ਸਮਝ ਲਿਆ, ਆਪਣੇ ਗੁਣਾਂ ਨੂੰ ਮੈਂ ਸਮਝ ਲਿਆ, ਉਹ ਤੇ ਹੰਕਾਰ ਕਰਨ ਲੱਗ ਗਿਆ, ਤਾਂ ਇਹਨੂੰ ਲੋਕ ਜ਼ਿਆਦਾਤਰ 90-99% ਮੈਂ ਲੈ ਇਹਨੂੰ ਜ਼ਮੀਰ ਸਮਝ ਲੈਂਦੇ ਨੇ। ਜਿਹੜੀ ਗੁਰਮੁਖਤਾ ਇਹ ਹੈ ਕਿ ਉੱਥੇ ਤਾਂ ਤੁਹਾਡਾ ਕੱਖ ਵੀ ਨਹੀਂ ਹੈ, ਤੁਸੀਂ ਹੈ ਹੀ ਨਹੀਂ। ਇਨਫੈਕਟ ਇੰਨੀ ਨਿਰਮਾਣਤਾ ਹੈ ਕਿ ਤੁਸੀਂ ਜਿਹੜਾ ਉਹ ਆਪਣੇ ਭਗਤ ਰਵਿਦਾਸ ਜੀ ਦਾ ਸ਼ਬਦ ਆਉਂਦਾ ਹੈ ਕਿ ਜਬ ਹਮ ਹੋਤੇ ਤਬ ਤੁਮ ਨਾਹੀ, ਅਬ ਤੂੰ ਹੀ ਮੈਂ ਨਾਹੀ, ਜਿੱਥੇ ਮੈਂ ਖਤਮ ਹੋ ਜਾਂਦੀ ਹੈ ਜਮਾਂ ਜਾ ਕੇ। ਜਦੋਂ ਮੈਂ ਬੋਲ ਕੇ ਕਿਸੇ ਨੂੰ ਕਹਿਣਾ ਕਿ ਫਲਾਣੇ ਦੀ ਜ਼ਮੀਰ ਮਰ ਗਈ, ਇਹ ਤਾਂ ਹਉਮੈ ਹੀ ਬੋਲ ਰਹੀ ਹੁੰਦੀ ਹੈ, ਮੈਂ ਕੌਣ ਆ ਜੱਜ ਕਰ।
ਜਿਹੜਾ ਗੁਰਮੁਖ ਹੈ ਉਹ ਜੱਜ ਨਹੀਂ ਕਰਦਾ ਕਿਸੇ ਨੂੰ, ਉਹ ਤਾਂ ਸਾਰਿਆਂ 'ਚ ਉਸੇ ਨੂੰ ਦੇਖਦਾ। ਜੇ ਕਿਸੇ ਦੀ ਜ਼ਮੀਰ ਮਰ ਗਈ ਹੈ, ਉਹ ਹੋਰ ਹੈ ਤੇ ਤੁਸੀਂ ਹੋਰ ਹੋ ਤੇ ਗੁਰੂ ਹੋਰ ਹੈ, ਫਿਰ ਹਉਮੈ ਬੋਲਦੀ ਹੈ ਅਸਲ ਦੇ ਵਿੱਚ। ਪਰ ਅੱਜ ਕੱਲ੍ਹ ਇਹ ਕਮਾਲ ਹੈ ਕਿ ਹੰਕਾਰ ਦੀ ਐਸੀ ਪੱਟੀ ਬੰਨੀ ਹੋਈ ਹੈ ਸਾਡੇ ਸਿਆਸਤਦਾਨਾਂ ਨੇ ਅੱਖਾਂ ਦੇ ਉੱਪਰ ਕਿ ਉਹਨਾਂ ਨੂੰ ਦਿਖਦਾ ਹੀ ਕੁਛ ਨਹੀਂ। ਕਹਿੰਦੇ ਖੁਦਾ ਹਮੇਂ ਐਸੀ ਖੁਦਾਈ ਨਾ ਦੇ ਕਿ ਆਪਣੇ ਸਿਵਾ ਕੁਛ ਦਿਖਾਈ ਨਾ ਦੇ। ਆਪਣੇ ਤੋਂ ਅੱਗੇ ਕੁਛ ਦਿਖਦਾ ਨਹੀਂ ਹੈ ਅਸਲ ਦੇ ਵਿੱਚ। ਸੋ ਵਾਧੂ ਕੀ ਕਹਿਣਾ, ਲੋਕ ਸਾਰਾ ਰੋਜ਼ ਗੁਰਬਾਣੀ ਪੜ੍ਹਨ ਵਾਲੇ ਨੇ, ਪੰਜ ਪੌੜੀਆਂ ਪੰਜ ਬਾਣੀਆਂ ਦਾ ਪਾਠ ਕਰਦੇ ਨੇ, ਪਰ ਬਿਨਾਂ ਸਮਝੇ ਬਿਨਾਂ ਬੁੱਝੇ। ਸੋ ਇਹ ਆਪਣੀ ਆਪਣੀ ਜ਼ਮੀਰ ਹੀ ਜਗਾ ਲੈਣਾ, ਔਰ ਦੂਜੇ ਦੀ ਨਹੀਂ ਕੋਈ ਜਗਾ ਸਕਦਾ ਹੁੰਦਾ, ਇਹ ਤਾਂ ਖੁਦ ਹੀ ਜਗਾਉਣੀ ਪੈਂਦੀ ਹੈ। ਸੋ ਜਦੋਂ ਅਸੀਂ ਜੱਜ ਕਰਦੇ ਹਾਂ ਕਿ ਇਹਦੀ ਜ਼ਮੀਰ ਮਰ ਗਈ ਹੈ, ਸੌਂ ਗਈ ਹੈ ਜਾਂ ਹੋਰ ਹੈ, ਇਹਦਾ ਮਤਲਬ ਇਹ ਹੁੰਦਾ ਕਿ ਸਾਡੀ ਮੈਂ ਬੋਲ ਰਹੀ ਹੈ, ਸਾਡਾ ਇੰਟਰਸਟ ਬੋਲ ਰਿਹਾ ਹੈ, ਅਸੀਂ ਉਹਨੂੰ ਛੋਟਾ ਕਰਕੇ ਵੱਡਾ ਹੋਣਾ ਚਾਹੁੰਦੇ ਹਾਂ। ਦੇਖੋ ਜੀ, ਜ਼ਮੀਰ ਤਾਂ ਦੋਨਾਂ 'ਚ ਹੀ ਨਹੀਂ। ਜੇ ਤੁਸੀਂ ਸਿਆਸਤ ਦੇ ਖੇਤਰ 'ਚ ਜਾਓਗੇ, ਸਿਆਸਤ ਨੂੰ ਜਦੋਂ ਅਸੀਂ ਡਿਫਾਈਨ ਕਰਦੇ ਹਾਂ, ਉਹਦਾ ਇਸ ਚੀਜ਼ ਨਾਲ ਕੋਈ ਸੰਬੰਧ ਨਹੀਂ ਹੈ। ਇਹ ਤਾਂ ਸਿਆਸਤ ਦੇ ਤਿੰਨ ਪੱਧਰ ਨੇ, ਇੱਕ ਵਿਚਾਰਾਂ ਤੇ ਆਦਰਸ਼ਾਂ ਦਾ ਲੈਵਲ ਹੁੰਦਾ, ਇੱਕ ਇੰਟਰਸਟ ਦਾ ਲੈਵਲ ਹੁੰਦਾ, ਇੱਕ ਕੰਟਰੋਲ ਤੇ ਡਰ ਦਾ ਲੈਵਲ ਹੁੰਦਾ। ਅਸੀਂ ਉਹ ਆਦਰਸ਼ਾਂ ਵਾਲਾ ਤਾਂ ਸਿਆਸਤ ਬਹੁਤ ਦੇਰ ਦੀ ਮੁੱਕ ਗਈ ਹੈ, ਉਹ ਤਾਂ 47 ਤੋਂ ਪਹਿਲਾਂ ਹੀ ਮੁੱਕ ਗਈ ਸੀ ਲਗਭਗ। ਆਜ਼ਾਦ ਜਦੋਂ ਅਸੀਂ ਹੋ ਗਏ, ਗਾਂਧੀ ਨੂੰ ਕੱਢਤਾ, ਨਹਿਰੂ ਬੈਠ ਗਿਆ, ਮਤਲਬ ਇਹ ਉਹ ਜ਼ਮੀਰ ਵਾਲੀਆਂ ਗੱਲਾਂ ਤਾਂ ਖਤਮ ਹੋ ਗਈਆਂ ਸੀ ਉਸੇ ਟਾਈਮ। ਫਿਰ ਆ ਗਈ ਇੰਟਰਸਟ ਦੀ politics. ਹੁਣ ਇੰਟਰਸਟ ਤੋਂ ਵੀ ਅੱਗੇ ਹੁਣ ਡਰ ਤੇ ਕੰਟਰੋਲ ਦੀ politics ਹੈ ਕਿ ਜੇ ਤੁਸੀਂ ਜਾਂ ਮੇਰੇ ਨਾਲ ਚੱਲੋ, ਨਹੀਂ ਮੈਂ ਤੁਹਾਡਾ ਨੁਕਸਾਨ ਕਰ ਸਕਦਾ ਜਾਂ ਫਾਇਦਾ ਕਰ ਸਕਦਾ। ਸੋ ਜਿਹੜੇ ਇਸ ਦੌਰ ਦੇ ਵਿੱਚ ਇਸ ਤਰ੍ਹਾਂ ਦੀ ਸਿਆਸਤ 'ਚ ਬੰਦੇ ਲੱਗੇ ਹੋਏ ਨੇ, ਉਹ ਸ਼ਬਦ ਜਿਹੜੇ ਮਰਜ਼ੀ ਵਰਤੀ ਜਾਣ, ਨਾ ਉਹਨਾਂ ਦਾ ਧਰਮ ਨਾਲ ਸੰਬੰਧ ਹੈ, ਨਾ ਜ਼ਮੀਰ ਨਾਲ ਸੰਬੰਧ ਹੈ, ਇਹ ਤਾਂ ਐਵੇਂ ਗੱਲਾਂ ਨੇ ਅਸਲ ਦੇ ਵਿੱਚ, ਕਿਉਂਕਿ ਇੱਕ ਈਡੀਅਮ ਹੈ ਕਹਿਣ ਵਾਲਾ, ਮਤਲਬ ਕਲਚਰਲ ਕੰਡੀਸ਼ਨਿੰਗ ਹੈ, ਸ਼ਬਦ ਨੇ ਜਿਹੜੇ ਉਹਨਾਂ ਦਾ ਅਸਰ ਹੁੰਦਾ ਅਸਲ ਦੇ ਵਿੱਚ। ਮਤਲਬ ਅੱਜ ਵਿਰਸਾ ਸਿੰਘ ਵਲਟੋਹਾ ਜੀ ਉੱਥੇ ਚਲੇ ਗਏ ਨੇ, ਉਹ ਅਰਦਾਸ ਕਰਦੇ ਨੇ, ਜਿਹੜੀ ਅਰਦਾਸ ਅਸੀਂ ਰੋਜ਼ ਕਰਦੇ ਹਾਂ, ਮੈਜੋਰਟੀ ਅਰਦਾਸਾਂ ਨੇ ਜਿਹੜੀਆਂ ਤੁਸੀਂ ਦੇਖੋਗੇ ਉਹ ਕੰਪਲੇਂਟਸ ਹੁੰਦੀਆਂ ਨੇ, ਉਹ ਵੈਸੇ ਹੀ ਗਲਤ ਹੁੰਦੀਆਂ ਨੇ। ਅਸੀਂ ਰੱਬ ਤੋਂ ਕੀ ਮੰਗਣਾ ਹੈ? ਮਤਲਬ ਜਿਹੜਾ ਮੰਗਣ ਦੀ ਵੀ ਸ਼ਕਤੀ ਜਿਹਨੇ ਤੁਹਾਨੂੰ ਦਿੱਤੀ ਹੈ, ਮਤਲਬ ਤੁਸੀਂ ਕੀ ਮੰਗਣਾ ਜੇ ਤੁਸੀਂ ਧਰਮਾਂ ਦੇ ਹਿਸਾਬ ਨਾਲ ਚੱਲਣਾ ਹੋਵੇ। ਸੋ ਇਹ ਸਿਆਸਤ ਵਾਲੇ ਬੰਦਿਆਂ ਦੇ ਵਿੱਚ ਜ਼ਮੀਰ ਵਾਲੀ ਗੱਲ ਨਹੀਂ, ਕਨਵੀਨੀਅੰਸ ਦੀ ਗੱਲ ਹੈ ਕਿ ਸ਼ਬਦ ਕਿਹੜੇ ਵਰਤਣੇ ਨੇ, ਪਰ ਹੈ ਇੰਟਰਸਟ ਉਹਦੇ ਪਿੱਛੇ। ਜਦੋਂ ਮੇਰਾ ਇੰਟਰਸਟ ਪੂਰਾ ਹੋ ਰਿਹਾ, ਮੈਂ ਰਲਿਆ ਹੋਇਆ, ਬੀਬੀ ਜਗੀਰ ਕੌਰ ਜੀ ਦੇ ਤੇ ਬਾਦਲ ਪਰਿਵਾਰ ਦੇ ਇੰਟਰਸਟ ਸਾਂਝੇ ਸੀਗੇ, ਇੱਕ ਦੂਜੇ ਦੇ ਇੰਟਰਸਟ ਪੂਰੇ ਕਰ ਰਹੇ ਸੀ, ਬੜਾ ਪਿਆਰ ਸੀ। ਤੇ ਜਦੋਂ ਹੁਣ ਇੰਟਰਸਟ ਇੱਕ ਦੂਜੇ ਤੋਂ ਲੱਗਦਾ ਹੈ ਕਿ ਇਹ ਤੋਂ ਮੇਰੇ ਪੂਰੇ ਨਹੀਂ ਹੋ ਗਏ ਜਾਂ ਮੇਰੇ ਇੰਟਰਸਟ ਨੂੰ ਇਹ ਤੋਂ ਖਤਰਾ ਹੈ, ਉਸ ਟਾਈਮ ਫਿਰ ਲੜਾਈਆਂ ਹੋ ਗਈਆਂ। ਉਹ ਪੰਜਾਬੀ ਦਾ ਬੋਲੀ ਹੈ ਬੜੀ ਮਸ਼ਹੂਰ ਵੀ ਯਾਰੀ ਲਾਈ ਤੋਂ ਲਵਾ ਲਏ ਤਖਤੇ, ਟੁੱਟੀ ਤੋਂ ਚੁਗਾਠ ਪੱਟ ਲਈ। ਉਹ ਇੱਕ ਦੂਜੇ ਦੀਆਂ ਚੁਗਾਠਾਂ ਪੱਟਣ ਲੱਗੇ ਹੋਏ ਨੇ ਅਸਲ ਦੇ ਵਿੱਚ, ਇੰਟਰਸਟ ਕਿਉਂਕਿ ਹੋਰ ਕਿਤੇ ਪੂਰੇ ਹੋ ਰਹੇ ਨੇ।
ਵੀ ਦਰਅਸਲ ਜਿਹੜੇ ਅਕਾਲੀ ਸੁਧਾਰ ਮੁਹਿੰਮ ਲੈ ਕੇ ਤੁਰੇ ਸੀ, ਝੰਡਾ ਬਰਦਾਰ ਬਣੇ ਸੀ ਜਿਹੜੇ ਤੁਰੇ ਸੀ, ਅਸਲ 'ਚ ਤਾਂ 10 ਸਾਲ ਜਦੋਂ ਅਕਾਲੀ ਦਲ ਦਾ ਰਾਜ ਰਿਹਾ, ਉਸ ਵੇਲੇ ਦੇ ਐਲੀਗੇਸ਼ਨ ਜਿਹੜੇ ਇਹ ਲੱਗਦੇ ਸੀ ਵੀ ਸ਼ਰਾਬ mafia, transport mafia, sand mafia, ਪਤਾ ਨਹੀਂ ਕਿਹੜਾ ਕਿਹੜਾ ਮਾਫੀਆ, ਆਪਾਂ ਨੂੰ ਗਿਣਨੇ ਵੀ ਔਖੇ ਮੇਰੇ ਖਿਆਲ ਸ਼ਾਇਦ ਹੋ ਜਾਣ, ਉਂਗਲਾਂ ਦੇ ਪੋਟੇ ਮੁੱਕ ਜਾਣਗੇ ਜੇ ਮਾਫੀਆ ਗਿਣਨ ਲੱਗੀਏ। ਉਹਦੇ ਵਿੱਚ ਸਾਰੇ ਭਾਈਵਾਲ ਸੀਗੇ ਉਹਦੇ 'ਚ।
ਜਦੋਂ ਪਾਵਰ ਨਹੀਂ ਰਹਿੰਦੀ, ਉਹਨਾਂ ਸਾਰਿਆਂ ਦਾ ਜ਼ਿੰਮੇਵਾਰ ਬਾਦਲ ਪਰਿਵਾਰ ਹੋ ਜਾਂਦਾ ਹੈ।
ਇਹਨੂੰ ਥੋੜ੍ਹਾ ਸਮਝਣ ਦੇ ਲਈ ਆਪਾਂ ਨੂੰ ਥੋੜ੍ਹਾ ਬਰੀਕੀ ਦੇ ਵਿੱਚ ਥੋੜ੍ਹਾ ਜਿਹਾ ਪਿੱਛੇ ਜਾਣਾ ਪਊਗਾ, ਕਿਉਂਕਿ ਅਕਾਲੀ ਦਲ ਦਾ ਜਿਹੜਾ ਵਿਕਾਸ ਹੋਇਆ ਨਾ ਅਸਲ ਦੇ ਵਿੱਚ, ਤੇ ਉਹ ਪੰਜਾਬ ਦੀ ਸੁਸਾਇਟੀ ਦਾ ਜਿਹੜਾ ਵਿਕਾਸ ਹੋਇਆ, ਇੰਡੀਆ ਦੀ ਸਿਆਸਤ ਦਾ, ਇਹ ਤਿੰਨੇ ਜੁੜੀਆਂ ਹੋਈਆਂ ਚੀਜ਼ਾਂ ਨੇ ਆਪਸ ਦੇ ਵਿੱਚ। ਅਕਾਲੀ ਦਲ ਇੱਕ ਉਸ ਸਮਾਜ ਦੇ ਵਿੱਚ ਪੈਦਾ ਹੋਇਆ ਕਿ ਜਦੋਂ ਗੁਰਦੁਆਰਿਆਂ ਦੀ ਮੁਕਤੀ ਦੀ ਲਹਿਰ ਚੱਲੀ, ਉਹ ਅੰਗਰੇਜ਼ਾਂ ਦੇ ਨਾਲ ਰਲ ਕੇ ਜਿਹੜੇ ਮਤਲਬ ਉਹ ਸੀਗੇ ਆਪਣੇ ਮਹੰਤ, ਉਹਨਾਂ ਦਾ ਕਬਜ਼ਾ ਸੀ ਰਹਿਣ ਦਾ, ਉਹ ਲੰਬੀ ਚੌੜੀ ਸਟੋਰੀ ਆ, ਪਹੁੰਚ ਨਹੀਂ ਜਾਂਦੇ। ਉਸ ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚੋਂ ਹੌਲੀ ਹੌਲੀ ਅਕਾਲੀ ਦਲ ਨਿਕਲਿਆ, ਸਿੰਘ ਸਭਾ ਮੂਵਮੈਂਟ।
ਬਿਲਕੁਲ। ਬੇਸਿਕਲੀ ਤਾਂ ਇਹ ਕਹਿ ਲਈਏ ਵੀ ਲੋਕਾਂ ਦੀ ਇੱਕ ਲਾਈਫ ਲਾਈਨ ਸੀ ਅਕਾਲੀ ਦਲ ਪੋਲੀਟੀਕਲੀ ਕਹਿ ਲਈਏ।
ਬਿਲਕੁਲ ਬਿਲਕੁਲ, ਮਤਲਬ ਸਿੱਖੀ ਦੇ ਵਿੱਚ ਸੁਧਾਰ ਚੱਲੇ, ਗੁਰਦੁਆਰਿਆਂ ਦੇ ਪ੍ਰਬੰਧ ਦਾ ਮਸਲਾ ਆਇਆ, SGPC ਉਹਦੇ ਵਿੱਚੋਂ ਬਣੀ। ਪਰ ਮੋਟੇ ਤੌਰ ਤੇ ਜਿਹੜੀ ਆਪਣੇ ਪਾਕਿਸਤਾਨ 'ਚ ਅਜੇ ਵੀ ਉਹ ਹੈਗੀ ਹੈ, ਸਾਡੇ ਵੀ ਇੱਧਰ ਸੀ ਸੁਸਾਇਟੀ ਮੋਟੇ ਤੌਰ ਤੇ ਕਹਿ ਸਕਦੇ ਹਾਂ ਵੀ ਜ਼ਗੀਰਦਾਰੀ ਸਿਸਟਮ ਸੀਗਾ। ਵੱਡੇ ਜ਼ਿਮੀਂਦਾਰ ਸੀ, ਉਹਨਾਂ ਕੋਲ ਜ਼ਮੀਨਾਂ ਸੀ, ਮਜ਼ਾਰੇ ਸੀ, ਉਹਨਾਂ ਦੇ ਨਾਲ ਮਿਡਲ ਕਲਾਸ ਬੜੀ ਘੱਟ ਸੀਗੀ। ਜਿਹੜਾ ਜ਼ਗੀਰਦਾਰੀ ਸਿਸਟਮ ਹੁੰਦਾ ਹੈ, ਪੇਂਡੂ ਸਿਸਟਮ ਹੁੰਦਾ ਹੈ, ਉਹਦੇ 'ਚ ਅਸੀਂ ਕਹਿੰਦੇ ਹਾਂ ਕਿ ਪੈਟਰੋਨ ਤੇ ਕਲਾਇੰਟੇਜ ਦਾ ਰਿਸ਼ਤਾ ਹੁੰਦਾ ਹੈ ਕਿ ਇੱਕ ਬੰਦਾ ਮਤਲਬ ਸਾਰਿਆਂ ਦਾ ਪੈਟਰੋਨ ਹੈ, ਸਰਪ੍ਰਸਤ ਹੈ, ਬਾਕੀ ਉਹਦੀ ਸਰਪ੍ਰਸਤੀ ਦੇ ਵਿੱਚ ਆਏ ਹੋਏ ਨੇ। ਔਰ ਰਿਸ਼ਤੇ ਨੇ ਜਿਹੜੇ ਉਹ ਪੁਸ਼ਤਾਂ ਦਰ ਚੱਲਦੇ ਨੇ, ਇੱਕ ਦਾ ਨਹੀਂ ਹੁੰਦਾ ਗੱਲ, ਮਤਲਬ ਪੁਸ਼ਤ ਦਰ ਪੁਸ਼ਤ ਚੱਲਦੇ ਨੇ, ਉਹ ਸਿਸਟਮ ਉਹ ਸੀਗਾ। ਅਕਾਲੀ ਦਲ ਦਾ ਵਿਕਾਸ ਤਾਂ ਉਹਦੇ ਚੋਂ ਹੋਇਆ, ਪਰ ਹੌਲੀ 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 ਸਰਮਾਏਦਾਰੀ ਯੁੱਗ ਆ ਗਿਆ, ਉਹਦਾ ਅਸਰ ਹੋ ਗਿਆ, ਮਾਰਕੀਟ ਦਾ ਜ਼ੋਰ ਪੈਣ ਲੱਗ ਗਿਆ। ਖਾਸ ਕਰਕੇ 80s ਤੋਂ ਬਾਅਦ ਅਸਲ ਦੇ ਵਿੱਚ ਜਦੋਂ ਪੰਜਾਬੀ ਪਾਰਟੀ ਬਣਨ ਦੀ ਗੱਲ ਹੋਈ, ਜਦੋਂ ਸੁਖਬੀਰ ਸਿੰਘ ਬਾਦਲ ਦੀ ਰਾਈਜ਼ ਹੋਈ, ਤਾਂ ਤੁਸੀਂ ਦੇਖਿਆ ਹੋਣਾ ਕਿ ਵੱਡੇ ਪੱਧਰ ਤੇ ਪੰਜਾਬ 'ਚ ਨਾ ਛੋਟੇ ਛੋਟੇ ਬਿਜ਼ਨਸ ਚੱਲੇ। ਜਿਹੜੇ ਜੱਟ ਸੀ ਖੇਤੀ ਵਾਲੇ, ਉਹ ਬਿਜ਼ਨਸ ਦੇ ਵਿੱਚ ਜ਼ਿਆਦਾ ਆ ਗਏ। ਪਹਿਲਾਂ ਆਮ ਤੌਰ ਤੇ ਖੱਤਰੀ ਤੇ ਬਣੀਏ ਨੇ ਜਿਹੜੇ ਬਿਜ਼ਨਸ ਤੇ ਸੀਗੇ, ਉਹ ਹੌਲੀ ਹੌਲੀ ਛੱਡ ਗਏ। ਤੁਸੀਂ ਦੇਖਿਆ ਹੋਣਾ ਇੱਕ ਦੋ ਨੂੰ ਛੱਡ ਕੇ ਬਜਾਜ ਉਹਨਾਂ ਨੂੰ, ਆਪਣੇ ਹੀਰੋ ਵਾਲਿਆਂ ਨੂੰ,
ਸਭ ਤੋਂ ਵੱਡੀ ਐਗਜ਼ਾਮਪਲ ਆਪਾਂ ਆੜ੍ਹਤ ਦੀ ਲੈ ਲਓ,
ਆੜ੍ਹਤ ਦੀ ਲੈ ਲਓ, ਆੜ੍ਹਤ ਦੇ ਵਿੱਚ ਮੈਕਸੀਮਮ
ਮੇਨ ਐਗਜ਼ਾਮਪਲ ਵੱਡੀ ਲੈ ਲਓ।
ਫੇਰ ਕੀ ਹੋਇਆ ਕਿ ਬਾਣੀਆਂ ਦੇ ਨਾਲ ਇੱਕ ਜੱਟ ਹੋ ਗਿਆ, ਇੱਕ ਬਾਣੀਆਂ, ਹੌਲੀ ਹੌਲੀ ਫਿਰ ਜੱਟਾਂ ਦੀ ਆੜ੍ਹਤ ਆ ਗਈ। ਪਰ ਉਹ ਬਾਣੀਆਂ ਦਾ ਇੰਟਰਸਟ ਹੁੰਦਾ ਸੀ ਕਿ ਉਹ ਜ਼ਮੀਨ ਜੇ ਲਿਖਵਾ ਵੀ ਲੈਂਦੇ ਸੀ, ਉਹ ਖੁਦ ਖੇਤੀ ਨਹੀਂ ਸੀ ਕਰਦੇ। ਜਦੋਂ ਜੱਟ ਆ ਗਏ ਫਿਰ ਉਹ ਦਨਾਲੀ ਲੈ ਕੇ ਕਬਜ਼ੇ ਲੈਣ ਵੀ ਚੱਲ ਪਏ। ਇਹਦੇ ਨਾਲ ਇੱਕ ਚੇਂਜ ਵੱਡੀ ਇਹ ਆਈ ਕਿ ਨਾਲ ਨਾਲ ਪਿਛਲੇ 20 ਸਾਲਾਂ ਦੇ ਵਿੱਚ ਤੁਸੀਂ ਦੇਖੋਗੇ 10% ਸਾਡੀ ਪਾਪੂਲੇਸ਼ਨ ਹੈ ਜਿਹੜੀ ਪਿੰਡਾਂ ਤੋਂ ਉੱਠ ਕੇ ਸ਼ਹਿਰਾਂ 'ਚ ਆ ਗਈ। ਸ਼ਹਿਰੀਕਰਨ ਵਧਿਆ। ਅੱਜ ਦੀ ਡੇਟ ਦੇ ਵਿੱਚ ਪਿੰਡ ਨੇ ਜਿਹੜੇ ਉਹ ਸੇਲ ਤੇ ਲੱਗੇ ਹੋਏ ਨੇ ਬਹੁਤ ਸਾਰੇ ਪੰਜਾਬ 'ਚ। ਸ਼ਹਿਰਾਂ ਦੇ ਵਿੱਚ ਜਿਹੜੀ ਜ਼ਮੀਨ ਹੈ ਉਹ ਮੇਰਾ ਖਿਆਲ ਹੈ 10 ਕੇ ਮਤਲਬ ਸੈਂਕੜੇ ਗੁਣਾ ਵੀ ਚੜ੍ਹ ਗਈ ਹੋਣੀ ਹੈ ਕਈ ਥਾਵਾਂ ਤੇ, ਜੇ ਮੋਹਾਲੀ ਦੇ ਲਾਗੇ ਛਾਗੇ ਦੇਖੋਗੇ। ਜਿਹੜੇ ਲੋਕ ਅਰਜੀ ਨਵੀਸ ਸੀ ਕਿਸੇ ਟਾਈਮ, ਜੀਰਕਪੁਰ ਦੀ ਵੀ ਐਗਜ਼ਾਮਪਲ ਹੈ, ਮੋਹਾਲੀ ਦੀ ਵੀ ਹੈ, ਜਿਹੜੇ ਬਾਹਰਲੇ ਪਾਸੇ ਫੱਟਿਆਂ ਤੇ ਰੱਖ ਕੇ ਫਾਰਮ ਵੇਚਦੇ ਸੀ, ਅੱਜ ਉਹ ਅਰਬਾਂਪਤੀ ਨੇ ਤੇ ਸਾਰੀਆਂ ਪਾਰਟੀਆਂ ਦੇ ਵਿੱਚ ਹਨ ਨੇ, ਨਾਂ ਲੈਣ ਦੀ ਲੋੜ ਨਹੀਂ, ਲੋਕਾਂ ਨੂੰ ਪਤਾ ਹੈ ਇਸ ਗੱਲ ਦਾ।
ਮੈਂ ਕਹਿੰਦਾ ਜੀ MLA CPS ਤੱਕ ਬਣ ਗਏ, ਇਹ ਕਹਿ ਲਓ।
ਬਿਲਕੁਲ ਬਿਲਕੁਲ। ਸੋ ਚੇਂਜ ਜਿਹੜੀ ਆਈ ਨਾ ਵੱਡੀ ਅਸਲ ਦੇ ਵਿੱਚ, ਇਹ ਚੇਂਜ ਅਕਾਲੀ ਦਲ 'ਚ ਵੀ ਆਉਣੀ ਸੀ, ਕੁਦਰਤੀ ਗੱਲ ਹੈ। ਸੁਖਬੀਰ ਸਿੰਘ ਬਾਦਲ ਜੀ ਜਿਹੜਾ ਉਹਨਾਂ ਦੀ ਮਤਲਬ ਜੇ ਬਾਹਲੇ ਲੋਕਾਂ ਨੂੰ ਸ਼ਾਇਦ ਪਤਾ ਨਹੀਂ ਹੈ ਇਸ ਗੱਲ ਦਾ ਜਾਂ ਪਤਾ ਹੀ ਹੋਣਾ, ਉਹਨਾਂ ਦੀ ਜਿਹੜੀ ਅਸੀਂ ਪੋਲੀਟੀਕਲ ਸੋਸ਼ਲਾਈਜੇਸ਼ਨ ਕਹਿੰਦੇ ਹਾਂ, ਜਿਹੜੀ ਪੜ੍ਹਾਈ ਲਿਖਾਈ ਹੋਈ, ਤੇ ਜੋ ਉਹਨਾਂ ਨੇ ਆਪਣਾ ਮਨ ਦਾ ਚਿਤਵਿਆ ਕਿ ਕਿੱਦਾਂ ਦਾ ਵਿਕਾਸ ਹੁੰਦਾ, ਇਹਦਾ ਮਾਡਲ ਕੀ ਹੁੰਦਾ ਹੈ। ਉਹ ਬੇਸਿਕਲੀ ਨਵਾਡਾ ਸਟੇਟ ਦੇ ਵਿੱਚ ਪੜ੍ਹੇ ਨੇ, ਰੀਨੋ ਦੇ ਵਿੱਚ ਮੇਰਾ ਖਿਆਲ ਹੈ ਉਹਦੇ ਲਾਗੇ ਛਾਗੇ, ਤੇ ਲਾਸ ਵਿਗਾਸ ਉੱਥੇ ਜਿਹੜਾ ਜਿਹਨੂੰ ਦੁਨੀਆ ਦੀ ਐਂਟਰਟੇਨਮੈਂਟ ਸਿਟੀ ਕਹਿੰਦੇ ਨੇ, ਉਹ ਉੱਥੇ ਹੈ ਜੀ। ਜੂਆ, ਪ੍ਰੋਸਟੀਟਿਊਸ਼ਨ, ਜੂਏ ਨੂੰ ਗੇਮਿੰਗ ਕਹਿੰਦੇ ਨੇ ਉੱਥੇ ਅਸਲ ਦੇ ਵਿੱਚ। ਉਹਨਾਂ ਨੇ ਉਹ ਵਿਕਾਸ ਦੇਖਿਆ ਹੋਇਆ ਔਰ ਉਹਨਾਂ ਦੇ ਮਨ 'ਚ ਉਹੀ ਨਕਸ਼ਾ ਹੈ। ਜਿਹੜੀ MBA 'ਚ ਉਹਨਾਂ ਨੇ ਡਿਗਰੀ ਕਰੀ, ਉਹ ਵੀ ਲਗਭਗ ਮੈਨੇਜਮੈਂਟ ਦੀ ਉਸ ਤਰ੍ਹਾਂ ਦੀ ਹੋਟਲ ਮੈਨੇਜਮੈਂਟ ਵਾਲੀ ਉਹ ਸਮਝੋ ਤੁਸੀਂ। ਸੋ ਜਦੋਂ ਉਹ ਆਏ, ਪਹਿਲਾਂ ਤਾਂ ਉਹਨੇ ਸਿਆਸਤ 'ਚ ਆਉਣਾ ਨਹੀਂ ਸੀ। ਸਿਆਸਤ ਦੇ ਵਿੱਚ ਤਾਂ ਸ਼ਾਇਦ ਕਹਿੰਦੇ ਸੀ, ਸੁਣਦੇ ਹੁੰਦੇ ਸੀ ਮਨਪ੍ਰੀਤ ਬਾਦਲ ਨੇ ਆਉਣਾ, ਪਰ ਫਿਰ ਆਉਣਾ ਪਿਆ। ਇੱਕ ਸਿਚੁਏਸ਼ਨ ਐਸੀ ਬਣੀ ਕਿ ਜਦੋਂ ਘੇਰਿਆ।
ਕਈ ਵਾਰੀ ਫੈਸਲੇ ਪੋਲੀਟੀਕਲ ਨਹੀਂ, ਪਰਿਵਾਰਕ ਹੁੰਦੇ ਨੇ।
ਪਰਿਵਾਰਕ ਨਹੀਂ, ਇਹ ਫੈਸਲਾ ਇੱਕ ਹੋਰ ਤਰ੍ਹਾਂ ਦਾ ਸੀ ਕਿ ਜਦੋਂ ਕਾਂਗਰਸ ਨੇ ਘੇਰ ਲਿਆ ਕੈਪਟਨ ਸਾਹਿਬ ਨੇ ਉਹਨਾਂ ਨੂੰ, ਤਾਂ ਮਨਪ੍ਰੀਤ ਨੇ ਉਸ ਤਰ੍ਹਾਂ ਸਟੈਂਡ ਨਹੀਂ ਲਿਆ, ਕਰਪਸ਼ਨ ਦੇ ਵਿੱਚ ਘੇਰ ਲਿਆ ਸੀ ਇਹਨਾਂ ਨੂੰ। ਸੋ ਉਹਨੂੰ ਆਉਣਾ ਪਿਆ ਇੱਕ ਕਿਸਮ ਦੇ ਨਾਲ ਸਿਆਸਤ ਦੇ ਵਿੱਚ। ਪਰ ਉਹ ਆਪਣਾ ਇੱਕ ਕਿਸਮ ਦਾ ਫਰੇਮਵਰਕ ਮੈਂਟਲ ਲੈ ਕੇ ਆਏ ਕਿ ਉੱਥੇ ਜਿਹੜਾ ਉਹ ਏਰੀਆ ਹੈ, ਜੇ ਤੁਸੀਂ ਜਾਓ ਕਦੇ, ਮੈਂ ਗਿਆ ਉੱਥੇ ਕਈ ਵਾਰੀ, ਰੀਨੋ ਦੇ ਵਿੱਚ ਸਾਡੇ ਰਿਸ਼ਤੇਦਾਰ ਨੇ, ਲਾਸ ਵਿਗਾਸ ਵੀ ਗਏ। ਉਹ ਬੇਸਿਕਲੀ ਮਾਫੀਆ ਦਾ ਵੀ ਏਰੀਆ ਹੈ ਆਪਣੇ ਆਪ ਦੇ ਵਿੱਚ। ਉਹ ਕ੍ਰਿਮੀਨਲ politics ਤੇ ਮਤਲਬ ਜਿਹੜੀ ਐਂਟਰਟੇਨਮੈਂਟ ਇੰਡਸਟਰੀ ਦੇ ਨੈਕਸਸ ਦੀ ਜਗ੍ਹਾ ਹੈ ਉਸ ਦੇ ਦੁਨੀਆ 'ਚ ਟਿਪੀਕਲ ਐਗਜ਼ਾਮਪਲ ਹੈ ਉੱਥੇ। ਸੋ ਸੁਖਬੀਰ ਸਿੰਘ ਬਾਦਲ ਤੇ ਵੀ ਅਸਰ ਹੋਇਆ ਹੋਣਾ। ਉਹਨਾਂ ਨੇ ਜਿਹੜੇ ਛੋਟੇ ਛੋਟੇ ਬਿਜ਼ਨਸ ਸ਼ੁਰੂ ਕਰੇ, ਅਕਾਲੀਆਂ ਦੇ ਪੁਰਾਣੇ ਜਥੇਦਾਰਾਂ ਨੂੰ ਛੱਡ ਕੇ ਜਿਹੜੀ ਉਹਨਾਂ ਦੀ ਨਵੀਂ ਪੀੜ੍ਹੀ ਸੀ, ਕਿਸੇ ਨੂੰ ਬੱਸਾਂ ਪਵਾਈਆਂ, ਕਿਸੇ ਨੂੰ ਲੈਂਡ ਦਾ, ਹੋਰ ਬੜੇ ਇਸ ਤਰ੍ਹਾਂ ਦਾ ਉਹਨਾਂ ਨੇ ਇੱਕ ਡਿਵੈਲਪਮੈਂਟ ਕੀਤੀ ਔਰ ਉਹਦੇ ਸੈਂਟਰ ਦੇ ਵਿੱਚ ਪਰਿਵਾਰ ਆ ਗਿਆ। ਕੁਦਰਤੀ ਹੈ ਫਿਰ ਜਿਹੜੇ ਫੈਸਲੇ ਲੈਣ ਵਾਲੀ ਪੰਜ ਪ੍ਰਧਾਨੀ ਜਾਂ ਹੋਰ ਉਹਦਾ ਖਤਮ ਹੋਣਾ ਸੀ ਫਿਊਡਲ ਸਿਸਟਮ। ਸੋ ਅਕਾਲੀ ਦਲ ਦੀ ਟਰਾਂਸਫਰਮੇਸ਼ਨ ਹੋ ਗਈ। ਜਦੋਂ ਦੋ ਵਾਰ ਗੌਰਮੈਂਟ ਬਣ ਗਈ, ਫਿਰ ਤਾਂ ਪੁੱਛੋ ਹੀ ਕੁਛ ਨਾ। ਇਹ ਸਾਰੇ ਲੋਕ ਜਿਹੜੇ ਹੁਣ ਰੌਲਾ ਪਾ ਰਹੇ ਨੇ, ਇਹ ਬੈਨੀਫੀਸ਼ੀਅਰੀ ਸੀ ਉਸ ਟਾਈਮ ਦੇ, ਜਿਹੜੀ 10 ਸਾਲਾਂ ਦੀ ਸਰਕਾਰ ਰਹੀ। ਔਰ ਉਹ ਕਹਿੰਦੇ ਸੀ ਵੀ ਇਹ ਤਾਂ ਵੀ 25 ਸਾਲ ਰਹਿਣੀ ਹੈ ਸਾਡੀ, ਅਸੀਂ ਪਾਣੀ 'ਚ ਬੱਸਾਂ ਚਲਾ ਦਾਂਗੇ। ਹੋਰ ਬੰਦੇ ਨੂੰ ਚੇਂਜ ਦਾ ਪਤਾ ਨਹੀਂ ਹੁੰਦਾ ਕਦੋਂ ਹੋ ਜਾਵੇ। ਜਿਹੜੀ ਹੁਣ ਸਿਚੁਏਸ਼ਨ ਬਣੀ ਹੋਈ ਹੈ, ਤੁਸੀਂ ਦੇਖੋ, ਉਹ ਸਾਰੇ ਦੋਸ਼ ਜਿਨ੍ਹਾਂ 'ਚੋਂ ਸ਼ਾਮਲ ਸੀ, ਉਹ ਸੁਖਬੀਰ ਸਿੰਘ ਬਾਦਲ ਦੇ ਨਾਲ ਆ ਰਹੇ ਨੇ ਕਿ ਇਕੱਲਾ ਹੀ ਜ਼ਿੰਮੇਵਾਰ ਸੀ। ਇਹ ਠੀਕ ਹੈ ਕੈਪਟਨ ਉਹੀ ਸੀਗਾ, ਟੀਮ ਦੇ ਮੈਂਬਰ ਉਹੀ ਸੀ, ਪਰ ਹਾਰੇ ਤਾਂ ਇਕੱਠੇ ਹੀ ਨਾ। ਸੋ ਉਹਨਾਂ ਨੂੰ ਲੱਗਿਆ ਕਿ ਅਸੀਂ ਹੁਣ ਇਹਦਾ ਪੱਲਾ ਛੱਡ ਕੇ, ਦਰਵਾਜ਼ਾ ਛੱਡ ਕੇ ਕੋਈ ਹੋਰ ਆਸਰਾ ਲੈ ਲਈਏ ਤਾਂ ਸਾਨੂੰ ਫਾਇਦਾ ਹੋ ਜਾਊਗਾ। ਇਸ ਗੱਲ ਨੂੰ ਬੀਜੇਪੀ ਨੇ ਯੂਜ਼ ਕਰ ਲਿਆ ਔਰ ਇਸ ਗੱਲ 'ਚ ਮੇਰਾ ਖਿਆਲ ਹੈ ਸੁਖਬੀਰ ਗਰੁੱਪ ਹੈ ਜਿਹੜਾ ਉਹ ਠੀਕ ਨੇ, ਪਰ ਬੀਜੇਪੀ ਤਾਂ ਸਾਰਿਆਂ ਨਾਲ ਹੀ ਹੈ, ਪਰ ਸਾਰਿਆਂ ਦੇ ਖਿਲਾਫ ਵੀ ਹੈ। ਉਹ ਤਾਂ ਯੂਜ਼ ਕਰ ਰਹੇ ਨੇ ਇਹਨਾਂ ਨੂੰ ਇੱਕ ਦੂਜੇ ਦੇ ਖਿਲਾਫ। ਸੋ ਹੋਇਆ ਇਹ ਕਿ ਸੁਖਬੀਰ ਸਿੰਘ ਬਾਦਲ ਕਿਉਂਕਿ ਬਹੁਤ ਅੱਛੇ ਮੈਨੇਜਰ ਨੇ, ਮੈਂ ਪਹਿਲਾਂ ਵੀ ਇੱਕ ਦੋ ਵਾਰੀ ਕਿਹਾ ਕਿ ਵੱਡੇ ਬਾਦਲ ਸਾਹਿਬ ਜਾਂ ਪੁਰਾਣੇ ਉਹ ਜਥੇਦਾਰ ਹੁੰਦੇ ਸੀ, ਇਹ ਜਥੇਦਾਰ ਨਹੀਂ ਹਨ। He is a very good manager. ਇਹਨਾਂ ਨੇ ਮੈਨੇਜ ਕੀਤਾ, ਸਾਰੇ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਉਹਨਾਂ ਦੀਆਂ ਮੀਟਿੰਗਾਂ ਕਰੀਆਂ, ਸਾਰੇ ਹਲਕਾ ਇੰਚਾਰਜ ਨਾਲ ਸੀ, ਲਗਭਗ ਸਾਰੀ ਐਸਜੀਪੀਸੀ ਵੀ ਨਾਲ ਹੈ। ਪਰ ਇਹ ਸੀਨ ਹੈ ਜਿਹੜਾ ਇਹ 'ਚ ਮਿਸ ਕਰ ਰਹੇ ਨੇ। ਇਹ ਅਸਲ ਦੇ ਵਿੱਚ ਜਿਵੇਂ ਕਹਿੰਦੇ ਹੁੰਦੇ ਨੇ ਨਾ ਵੀ ਇਹ ਦਰਖਤ ਤਾਂ ਦੇਖ ਰਹੇ ਨੇ, ਇਹ ਜੰਗਲ ਨਹੀਂ ਦੇਖ ਰਹੇ। ਲੋਕਾਂ ਨੇ ਇਹਨਾਂ ਦੀ ਇਲੈਕਸ਼ਨਾਂ ਦੇ ਵਿੱਚ ਜ਼ਮਾਨਤ ਜ਼ਬਤ ਕਰਤੀ।
ਮਤਲਬ ਜਥੇਬੰਦੀ ਤਾਂ ਕੰਪਨੀ ਤਾਂ ਬਣਾ ਲਈ, ਉਹ ਤਾਂ ਜੇਬ 'ਚ ਹੈ ਬਿਲਕੁਲ, ਪਰ ਇਹ ਹੈ ਕਿ ਲੋਕ ਨਾਲ ਨਹੀਂ ਹਨ ਉਸ ਕੰਪਨੀ ਦੇ। ਇਸੇ ਕਰਕੇ ਉਹ ਦੂਜੇ ਬੰਦੇ ਛੱਡ ਕੇ ਗਏ ਸੀ, ਕਿਉਂਕਿ ਲੋਕ ਸਾਨੂੰ ਛੱਡ ਰਹੇ ਨੇ, ਇਸ ਕਰਕੇ ਕਿਸੇ ਇੱਕ ਦੇ ਸਿਰ ਭਾਂਡਾ ਭੰਨ ਕੇ ਅਸੀਂ ਲੋਕਾਂ 'ਚ ਪ੍ਰਵਾਨ ਹੋ ਜਾਈਏ। ਅਜੇ ਵੀ ਚੈਲੰਜ ਚੱਲ ਰਿਹਾ ਹੈ, ਜੇ ਸੰਘਰਸ਼ ਵੀ ਖਤਮ ਨਹੀਂ ਹੋਇਆ, ਜਿਹੜੀਆਂ ਪਿੱਛੇ ਸ਼ਕਤੀਆਂ ਕਰਾ ਰਹੀਆਂ ਸੀ ਉਹ ਵੀ ਅਜੇ ਹਟੀਆਂ ਨਹੀਂ ਹਨ। ਸੋ ਇਸ ਕਰਕੇ ਇਹ ਵਿਕਟਰੀ ਤਾਂ ਹੈ ਇਹਨਾਂ ਦੀ ਇੱਕ, ਪਰ ਇਹ ਵਿਕਟਰੀ ਲੌਂਗ ਲਾਸਟਿੰਗ ਨਹੀਂ ਹੈ। ਪੰਜਾਬ ਦੇ ਸਮਾਜ 'ਚ ਜਿਹੜੀਆਂ ਚੇਂਜਸ ਆ ਰਹੀਆਂ ਨੇ ਉਹ ਅਜੇ ਹਟੀਆਂ ਨਹੀਂ। ਤਾਂ ਹੀ ਆਊਟ ਮਾਈਗ੍ਰੇਸ਼ਨ ਹੋ ਰਹੀ ਹੈ, ਸਾਡਾ ਯੂਥ ਬਾਹਰ ਜਾ ਰਿਹਾ ਹੈ, ਪ੍ਰਵਾਸੀ ਜਿਹੜੀ ਮਤਲਬ ਮਾਈਗ੍ਰੇਸ਼ਨ ਹੈ ਉਹ ਜ਼ਿਆਦਾ ਇੱਥੇ ਆ ਰਹੀ ਹੈ। ਖਾਸ ਕਰਕੇ ਜਿਹੜਾ ਬਿਲਡਰ ਮਾਫੀਆ ਹੈ ਉਹਦਾ ਰਾਜ ਹੈ, ਔਰ ਬਿਲਡਿੰਗ ਜਿਹੜੀ ਵੀ ਇੰਡਸਟਰੀ ਹੈ ਉਹਦੇ 'ਚ ਮਾਈਗ੍ਰੈਂਟ ਲੇਬਰਰ ਹੈ ਸਾਰੀ ਦੀ ਸਾਰੀ, ਕਿਉਂਕਿ ਉਹ ਸਸਤੀ ਹੈ ਉਹ ਅਸਲ ਦੇ ਵਿੱਚ। ਸੋ ਇਹ ਮਤਲਬ ਜਿਹੜਾ ਇਹਨਾਂ ਨੇ ਸੜਕਾਂ ਪੁਲ ਬਣਾਏ ਬਹੁਤ ਅਕਾਲੀ ਦਲ ਦੇ ਦੌਰਾਨ ਬਣੀਆਂ ਉਸ ਟਾਈਮ, ਇਹ ਵਰਲਡ ਬੈਂਕ ਦਾ ਪ੍ਰੋਜੈਕਟ ਹੈ। ਇਹਨੂੰ ਮਤਲਬ ਕੱਲੀ ਸੈਂਟਰਲ ਗੌਰਮੈਂਟ, ਨਿਤਿਨ ਗਡਕਰੀ ਨੂੰ ਆਪਾਂ ਕਹਿੰਦੇ ਜੀ ਬਹੁਤ ਵੱਡਾ ਜੀ ਰੋਡ ਮਿਨਿਸਟਰ ਫਲਾਣਾ, ਉਹ ਬੇਸਿਕਲੀ ਇੰਟਰਨੈਸ਼ਨਲ ਸਿਸਟਮ ਹੈ ਇੱਕ, ਉਹਦੇ ਚੋਂ ਫੰਡਿੰਗ ਕਰ ਰਹੇ ਨੇ, ਉਸ ਫੰਡਿੰਗ ਨੂੰ ਯੂਟਿਲਾਈਜ਼ ਕਰਕੇ ਖੇਤੀ ਨੂੰ ਇੰਡਸਟਰੀ ਬਣਾਉਣ ਦੀ politics ਹੈ। ਸੋ ਉਹਦੇ ਵਿੱਚ ਇਹ ਇਹਨਾਂ ਨੇ ਚੰਗੇ ਕੰਮ ਵੀ ਕਰੇ, ਕੋਈ ਐਸੀ ਗੱਲ ਨਹੀਂ, ਪਰ ਇਹ ਕਿ ਹੁਣ ਜਿਹੜੀ ਸਿਚੁਏਸ਼ਨ ਬਣੀ ਹੋਈ ਹੈ ਅਜੇ ਮੈਨੂੰ ਲੱਗਦਾ ਹੈ ਅਜੇ ਪਿਕਚਰ ਬਾਕੀ ਹੈ।